ਜੀ
ਆਪਾਂ ਗੱਲਬਾਤ ਕਰ ਰਹੇ ਸੀਗੇ ਕਲਾਕਾਰਾਂ ਦੀ ਤੇ ਇੱਕ ਕਲਾਕਾਰ ਦੀ ਹੋਰ ਗੱਲ ਕਰ ਲਈਏ ਜਿਹਦੀ ਆਪਾਂ ਪਿਛਲੇ ਦਿਨੀ ਵੀ ਕੀਤੀ, ਦਿਲਜੀਤ ਦੀ। ਉਹਦਾ ਇੱਕ ਬੜਾ ਸੋਹਣਾ ਬਿਆਨ ਮਿੰਟੂ ਜੀ ਆਇਆ, ਮੈਨੂੰ ਬੜਾ ਸੋਹਣਾ ਲੱਗਿਆ। ਉਹ ਕਹਿੰਦਾ ਕਿ ਭਾਈ ਤੁਸੀਂ ਮੇਰੇ ਗੀਤ ਤਾਂ ਰੋਕ ਰਹੇ ਹੋ, ਜਿਵੇਂ ਆਪਾਂ ਵੀ ਗੱਲ ਕੀਤੀ ਸੀ ਕਿ ਗੀਤ ਭਾਈ ਗਾਉਣ ਤੋਂ ਤਾਂ ਰੋਕ ਸਕਦੇ ਹਾਂ, ਵੇਖਣ ਤੋਂ ਨਹੀਂ ਰੋਕ ਸਕਦੇ, ਅੱਜ ਕੱਲ੍ਹ ਵੇਖੇ ਵੀ ਜਾਂਦੇ ਆ।
ਜੀ
ਤੇ ਉਹ ਉਹਨੇ ਇੱਕ ਗੱਲ ਕਹੀ ਕਿ ਭਾਈ ਮੈਂ ਮੁੜ ਕੇ ਸਾਰੀ ਜ਼ਿੰਦਗੀ ਸ਼ਰਾਬ 'ਤੇ ਗਾਣਾ ਨਹੀਂ ਗਾਉਣਾ, ਤੁਸੀਂ ਇੱਕ ਦਿਨ ਵਾਸਤੇ ਵੀ ਕਹਿੰਦਾ ਸ਼ਰਾਬ ਮੁਕਤ ਕਰ ਦਿਓ ਭਾਰਤ ਨੂੰ,
ਡਰਾਈ ਕਰ ਦਿਓ।
ਡਰਾਈ ਡੇ ਕਹਿ ਲਓ ਹੈ ਨਾ, ਡਰਾਈ ਇੰਡੀਆ ਕਹਿ ਲਓ ਉਹਨੇ ਕਿਹਾ।
ਦੇਖੋ
ਅਤੇ ਗੁਜਰਾਤ ਦੀ ਉਹਨੇ ਇੱਕ ਤਰ੍ਹਾਂ ਨਾਲ ਪ੍ਰੇਜ਼ ਵੀ ਕੀਤੀ, ਕਹਿੰਦਾ ਜੇ ਭਾਈ ਗੁਜਰਾਤ ਦੇ ਵਿੱਚ ਇੱਦਾਂ ਦਾ ਕੁਛ ਹੈ ਜਾਂ ਹੁੰਦਾ ਤੇ ਬੜੀ ਸੋਹਣੀ ਗੱਲ ਹੈ।
ਨਹੀਂ, ਦੇਖੋ, ਜਦੋਂ ਦਿਲਜੀਤ ਕਹਿ ਰਿਹਾ ਸੀਗਾ ਨਾ ਇਹ ਗੱਲ ਕਿ ਕੀ ਗੁਜਰਾਤ ਡਰਾਈ ਹੈ,
ਹੂੰ
ਤਾਂ ਥੱਲਿਓਂ ਆਵਾਜ਼ ਕੀ ਆ ਰਹੀ ਸੀ ਕਿ ਕੁਝ ਕਹਿ ਰਹੇ ਸੀ ਕਿ ਹਾਂਜੀ ਹਾਂਜੀ ਇਹ ਡਰਾਈ ਸਟੇਟ ਆ, ਪਰ ਕੁਝ ਕਹਿ ਰਹੇ ਸੀ ਨਹੀਂ।
ਜੀ ਜੀ ਬਿਲਕੁਲ ਨਹੀਂ, ਬਿਲਕੁਲ
ਨਹੀਂ ਦਾ ਮਤਲਬ ਪਤਾ ਕੀ ਹੈ? ਕਿ ਉੱਥੇ ਬਲੈਕ ਹੁੰਦੀ ਹੈ, ਜਿਹੜੇ ਵੱਡੇ ਲੋਕ ਮਹਿਫਲਾਂ ਸਜਾਉਂਦੇ ਉਹਨਾਂ ਤੱਕ ਸਭ ਕੁਝ ਪਹੁੰਚਦਾ।
ਹੂੰ ਜੀ
ਪੰਜਾਬ ਤੋਂ ਸ਼ਰਾਬ ਜਾਂਦੀ ਹੈ ਸਰ ਉੱਥੇ, ਤੇ ਕਹਿ ਲਓ ਕਿ ਸ਼ਰਾਬ ਮਾਫੀਆ ਹੈ ਸਰ,
ਬਿਲਕੁਲ। ਮਾਫੀਆ ਹੈ, ਬਿਲਕੁਲ
ਸ਼ਰਾਬ ਮਾਫੀਆ ਕੰਮ ਕਰਦਾ ਹੈ ਜੀ,
ਬਿਲਕੁਲ। ਇਹ ਕਾਫੀ ਚੱਲਦਾ ਰਹਿੰਦਾ ਗੱਲ, ਕਈ ਵਾਰੀ ਆ ਵੀ ਜਾਂਦੀ ਖਬਰਾਂ 'ਚ ਵੀ ਆਉਂਦੀ ਗੱਲ।
ਸ਼ਰਾਬ ਮਾਫੀਆ ਕੰਮ ਕਰਦਾ ਹੈ। ਹੁਣ ਜਿੱਦਾਂ ਬਿਹਾਰ ਦੇ ਵਿੱਚ ਵੀ ਤੇ ਸ਼ਰਾਬਬੰਦੀ ਹੈ ਨਾ, ਤੇ ਤੁਸੀਂ ਅੰਦਾਜ਼ਾ ਲਾ ਲਓ ਕਿ ਉੱਥੇ ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲਿਆਂ ਦੀ ਗਿਣਤੀ ਕਿਹੋ ਜਿਹੀ ਹੈ, ਉਹ ਕਿੱਥੋਂ ਆਉਂਦੀ ਹੈ?
ਹੂੰ ਗਿਣਤੀ ਵੇਖ ਲਓ, ਸਹੀ ਗੱਲ ਜੀ।
ਲੋਕ ਮਤਲਬ ਕਿ ਬਾਰਡਰ ਟੱਪ ਟੱਪ ਕੇ ਸ਼ਰਾਬ ਦੀ ਬਲੈਕ ਕਰਦੇ ਆ। ਸੋ ਡਰਾਈ ਤਾਂ ਦੇਖੋ ਗੱਲ ਇਹ ਆ ਕਿ ਇਹ ਸੰਭਵ ਹੀ ਨਹੀਂ ਹੈ, ਇਹ ਸੰਭਵ ਨਹੀਂ ਹੈ ਸਾਹਿਬ ਕਿ ਪੂਰਾ ਇੰਡੀਆ ਤੁਸੀਂ ਡਰਾਈ ਕਰ ਦਿਓਗੇ, ਕਿਉਂਕਿ ਸਟੇਟਾਂ ਦੇ ਕੋਲ ਰੈਵਨਿਊ ਦਾ ਹੋਰ ਕੋਈ ਸਾਧਨ ਨਹੀਂ ਰਿਹਾ।
ਹੂੰ ਸਾਧਨ ਨਹੀਂ ਹੈ, ਬਿਲਕੁਲ।
ਜਿਹੜਾ ਟੈਕਸਾਂ ਦਾ ਸੈਂਟਰਲਾਈਜੇਸ਼ਨ ਹੋ ਜਾਣਾ, ਕੇਂਦਰੀਕਰਨ ਹੋ ਜਾਣਾ, ਜੀ ਐਸ ਟੀ, ਹੁਣ ਸਟੇਟਾਂ ਕੋਲ ਹੈ ਕੀ ਆ ਮੈਨੂੰ ਦੱਸੋ?
ਹੂੰ
ਸਟੇਟਾਂ ਕੋਲ ਇੱਕ ਤੇ ਆਹੀ ਆ ਕਿ ਬਈ ਤੁਸੀਂ ਆਪਣੀ ਸ਼ਰਾਬ ਵੇਚੋ, ਤੇ ਦੂਸਰਾ ਆ ਕੋਈ ਮਾੜਾ ਮੋਟਾ ਬਿਜਲੀ ਦੇ ਬਿੱਲ ਬੁੱਲ ਹੋ ਗਏ, ਤੇ ਬਿਜਲੀ ਦੇ ਬਿੱਲ ਤੇ ਆਪਣਾ ਪੰਜਾਬ ਦੇ ਉਦਾਂ ਹੀ ਗਏ ਨੇ ਅੱਸੀ ਨੱਬੇ ਫੀਸਦ, ਉਹ ਕਹਿੰਦੇ ਆ ਕਿ ਅਸੀਂ ਮਾਫ ਹੀ ਕਰ ਦਿੱਤੇ ਆ, ਤੇ ਫਿਰ ਰਹਿ ਕੀ ਗਿਆ?
ਜੀ ਜੀ ਹੂੰ ਆਹੋ ਜੀ ਜੀ
ਲਿਕਰ। ਲਿਕਰ ਵੇਚੋ ਤੇ ਥੋੜਾ ਜਿਹਾ ਮਾਲ ਅਸਬਾਬ ਕਮਾਓ। ਹੁਣ ਜੇ ਸਾਰੀਆਂ ਸਟੇਟਾਂ ਦੇ ਲਿਹਾਜ਼ ਨਾਲ ਦੇਖੀਏ, ਚਲੋ ਗੁਜਰਾਤ ਦੇ ਵਿੱਚ ਇੰਡਸਟਰੀ ਹੈ ਬਹੁਤ, ਗੁਜਰਾਤ ਦੇ ਵਿੱਚ ਹੋਰ ਪਾਸਿਓਂ ਆਮਦਨ ਹੋ ਜਾਂਦੀ ਹੈ, ਸਾਡੇ ਕੋਲ ਕੀ ਆ ਦੱਸੋ?
ਬਿਲਕੁਲ। ਹੂੰ ਸਾਡੇ ਤੇ ਬੜਾ ਸਰਕਾਰਾਂ ਦਾ ਹੀ ਦਿਵਾਲਾ ਨਿਕਲ ਜਾਣਾ ਹੈ, ਬਿਲਕੁਲ।
ਦਸ ਹਜ਼ਾਰ ਕਰੋੜ ਰੁਪਈਆ ਇਹਦੇ ਚੋਂ ਨਿਕਲਦਾ, ਜੇ ਆਪਾਂ ਕਿਵੇਂ ਡਰਾਈ ਕਰ ਲਾਂਗੇ ਸਟੇਟ?
ਹੂੰ ਹੂੰ ਹੂੰ
ਹੋ ਸਕਦਾ। ਸੋ ਉਹ ਉਹਨੇ ਸ਼ਰਤ ਹੀ ਇਹੋ ਜਿਹੀ ਰੱਖੀ ਹੈ ਦਿਲਜੀਤ ਨੇ ਕਿ ਨਾ ਉਹ ਮੰਨੀ ਜਾਵੇ ਤੇ ਨਾ ਉਹਦੇ ਗਾਣੇ ਬੰਦ ਹੋਣਗੇ।
ਜੀ ਹੂੰ ਬਿਲਕੁਲ ਬਿਲਕੁਲ।
ਗੱਲ ਇਹ ਹੈ ਕਿ ਦੇਖੋ, ਪਤਾ ਨਹੀਂ ਕਿਉਂ ਮੈਂ ਉਸ ਦਿਨ ਵੀ ਤੁਹਾਨੂੰ ਕਿਹਾ ਸੀਗਾ ਕਿ ਇਹ ਚੀਜ਼ਾਂ ਹੁਣ ਨਾ ਫਜ਼ੂਲ ਜੀਆਂ ਜਾਪਦੀਆਂ ਬਈ ਅਸੀਂ ਆਪਣੀ ਕਹਿ ਲਓ ਕਿ ਪਾਬੰਦੀ ਨੂੰ ਵਧਾਉਣਾ ਹੈ ਕਿ ਜਾਂ ਆਪਣੀ ਪਸੰਦ ਨੂੰ ਵਧਾਉਣਾ ਹੈ, ਸਾਡੇ ਤੇ ਨਿਰਭਰ ਕਰਦਾ ਕਿ ਤੁਸੀਂ ਅੱਛੇ ਗੀਤ ਸੁਣੋ।
ਪਸੰਦ ਨੂੰ ਵਧਾਉਣਾ, ਬਿਲਕੁਲ। ਹੂੰ।
ਉਹੋ ਜਿਹੇ ਕਲਾਕਾਰ ਜਿਹੜੇ ਆ, ਜਦੋਂ ਸੈਡ Song ਦਾ ਦੌਰ ਸੀਗਾ ਤੇ ਮਤਲਬ ਕਿ ਸਾਰੇ ਸੈਡ Song ਗਾਉਂਦੇ ਸੀਗੇ, ਕਿਉਂਕਿ ਉਦੋਂ ਆਡੀਅੰਸ ਜਿਹੜੀ ਸੀਗੀ ਉਹ ਸੈਡ Song ਦੀ ਸੀਗੀ।
ਜੀ ਜੀ ਬਿਲਕੁਲ। ਹੂੰ ਹੂੰ।
ਤੁਸੀਂ ਚੱਕ ਕੇ ਦੇਖ ਲਓ, ਜਿਹੜਾ ਦਵਿੰਦਰ ਕੋਹਿਨੂਰ ਦਾ ਦੌਰ ਸੀਗਾ, ਰਣਜੀਤ ਮਣੀ ਦਾ ਦੌਰ ਸੀਗਾ, ਧਰਮਪ੍ਰੀਤ ਦਾ ਇਹ ਦੌਰ ਆਇਆ, ਹਰਦੇਵ ਮਾਹੀ ਨੰਗਲ ਆਇਆ।
ਬਿਲਕੁਲ, ਇੱਕ ਦੌਰ ਸੀ, ਇੱਕ ਸਮਾਂ। ਜੀ ਜੀ ਬਿਲਕੁਲ ਬਿਲਕੁਲ। ਧਰਮਪ੍ਰੀਤ ਹੋਰਾਂ ਦੇ ਦੌਰ ਸੀ, ਬਿਲਕੁਲ। ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਅੱਜ ਦੇ ਅੱਜ ਦੀ ਪੀੜ੍ਹੀ ਜਿਹੜੀ ਆ ਉਹ ਸਭ ਉਹ ਇਦਾਂ ਦਾ ਮਿਊਜ਼ਿਕ ਸੁਣਦੀ ਆ।
ਹੂੰ ਹੂੰ ਹੂੰ। ਅੰਮ੍ਰਿਤਾ ਵਿਰਕ, ਜਸਵਿੰਦਰ ਬਰਾੜ ਜੀ। ਹੂੰ
ਉਹਨਾਂ ਨੂੰ ਚਾਂਦੀ ਦੀ ਡੱਬੀ ਚਾਹੀਦੀ ਆ ਮਿਊਜ਼ਿਕ 'ਚ, ਉਹਨਾਂ ਨੂੰ ਜਗਾਨਾ ਚਾਹੀਦਾ,
ਹੂੰ।
ਉਹਨਾਂ ਨੂੰ ਲੰਡੀਆਂ ਜੀਪਾਂ ਚਾਹੀਦੀਆਂ ਤੇ ਸ਼ਾਨ ਦਾ ਸਮਾਨ ਚਾਹੀਦਾ।
ਬਿਲਕੁਲ।
ਇਸ ਕਰਕੇ ਉਹ ਕਮਰਸ਼ਲੀ ਚੀਜ਼ਾਂ ਹੈਗੀਆਂ ਨੇ।
ਪਸੰਦ ਹੈ, ਬਿਲਕੁਲ, ਜੋ ਜੋ ਲੋੜ ਹੈ ਉਹ ਪਰੋਸਿਆ ਜਾ ਰਿਹਾ ਬਸ।
ਤਾਂ ਪਾਬੰਦੀ ਮੈਨੂੰ ਨਹੀਂ ਲੱਗਦਾ ਕਿ ਇਹ ਚੀਜ਼ਾਂ ਠੀਕ ਆ, ਤੇ ਪਾਬੰਦੀਆਂ ਅੱਜ ਕੱਲ੍ਹ ਸੰਭਵ ਆ।
ਹੂੰ।
ਜਿਹੜੀ ਚੀਜ਼ ਤੁਸੀਂ ਰੋਕਦੇ ਹੋ ਸਗੋਂ ਜ਼ਿਆਦਾ ਸਰਚ ਦੇ ਵਿੱਚ ਆਉਂਦੀ ਆ, ਲੋਕ ਜ਼ਿਆਦਾ ਸੁਣਦੇ ਆ।
ਜੀ ਜੀ ਜੀ। ਹੂੰ।
ਤਾਂ ਦਿਲਜੀਤ ਨੇ ਜਿਹੜੀ ਗੱਲ ਕਹੀ, ਉਹਨੇ ਆਪਦੇ ਦਿਲ ਦੀ ਗੱਲ ਕਹੀ ਆ ਕਿ ਬਈ ਮੈਨੂੰ ਛੇੜੋ ਨਾ, ਮੈਂ ਕੋਈ ਨਵਾਂ ਕਲਾਕਾਰ ਤਾਂ ਹੈ ਨਹੀਂਗਾ ਵੀ ਜਿਹਨੂੰ ਤੁਸੀਂ ਦਬਾ ਲਓਗੇ ਕਿ ਆਹ ਗਾ ਆਹ ਨਾ ਗਾ।
ਬਿਲਕੁਲ ਬਿਲਕੁਲ। ਹੂੰ। ਹਾਂ, ਸਹੀ ਗੱਲ। ਹੂੰ।
ਇਹ ਠੀਕ ਹੈ, ਕਲਾਕਾਰ ਨੂੰ ਆਪਦੇ ਵਿਵੇਕ ਤੇ ਛੱਡ ਦੇਣਾ ਚਾਹੀਦਾ। ਤੇ ਜੇ ਉਹਨੇ ਤਰ੍ਹਾਂ ਤਰ੍ਹਾਂ ਦੇ ਗੀਤ ਗਾਏ ਆ, ਤੇ ਸ਼ਰਾਬ ਵੀ ਤੇ ਸਮਾਜ ਦਾ ਹਿੱਸਾ ਹੈ ਨਾ ਸਾਹਿਬ।
ਬਿਲਕੁਲ ਜੀ।
ਠੀਕ ਹੈ, ਇੱਕ ਕਲਾਕਾਰ ਤੇ ਨਿਰਭਰ ਕਰਦਾ ਹੈ ਕਿ ਉਹਨੇ ਪ੍ਰਮੋਟ ਕਰਨਾ ਹੈ ਕਿਸੇ ਚੀਜ਼ ਨੂੰ ਕਿ ਨਹੀਂ।
ਹੂੰ। ਜੀ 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 ਬਿਲਕੁਲ।
ਪਰ ਸ਼ਰਾਬ ਤੇ ਤਾਂ ਬਹੁਤ ਨਹੀਂ, ਸ਼ਰਾਬ ਤੇ ਤੇ ਉਹ ਗਜ਼ਲਾਂ ਕਿੰਨੀਆਂ ਗਾਈਆਂ ਨੇ, ਬੜੀ ਮਹਿੰਗੀ ਹੋਈ ਸ਼ਰਾਬ ਕੇ ਥੋੜੀ ਥੋੜੀ ਪੀਆ ਕਰੋ, ਠੀਕ ਹੈ ਨਾ ਜੀ।
ਉਹ ਅਕਸਰ ਇਹ ਗੱਲਾਂ ਹੁੰਦੀਆਂ ਕਿ ਸਾਰੇ ਪ੍ਰਮੋਟ ਕਰਨ ਵਾਲੇ ਵੀ ਪੀਣ ਵਾਲੇ ਨਹੀਂ ਹੁੰਦੇ ਜੀ। ਹੂੰ। ਜੀ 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 ਬਿਲਕੁਲ। ਪੰਕਜ ਉਧਾਸ ਸਾਹਿਬ ਹੋ ਰਹੀ ਹੈ ਨਾ ਉਹਨਾਂ ਦੀ।
ਤੇ ਦੋ ਗੁੱਟ ਪਿਲਾ ਦੇ ਸਾਕੀਆ, ਉਹ ਵਿਆਹਾਂ 'ਚ ਸਾਰੇ ਹੀ ਸੁਣਦੇ ਨੇ।
ਹੂੰ।
ਜਦੋਂ ਥੋੜੇ ਜਿਹੇ ਟੱਲੀ ਹੋ ਜਾਂਦੇ ਉਹ ਕਹਿੰਦੇ ਲਾ ਦੇ, ਉਹ ਚੱਕ ਦੇ, ਤੇ ਉਹਦੇ ਤੇ ਨਾਗਣ ਡਾਂਸ ਜਿਹਾ ਵੀ ਕਰਦੇ ਨੇ ਮੁੜ ਕੇ।
ਬਿਲਕੁਲ। ਹੂੰ।
ਤਾਂ ਮਤਲਬ ਕਿ ਇਹ ਤੇ ਜੇ ਤੁਸੀਂ ਕੱਢ ਲਓਗੇ, ਬਹੁਤ ਸਾਰੀਆਂ ਗਜ਼ਲਾਂ ਤੋਂ ਇਲਾਵਾ ਬਹੁਤ ਸਾਰੇ ਗਾਣੇ ਆ ਜਿਹੜੇ ਤੁਹਾਨੂੰ ਬਰੀ ਬਰਸਾਤ ਮੈਂ ਮੈਂ ਪਤਾ ਨਹੀਂ ਬੋਤਲ ਉਠਾ ਲਾਇਆ, ਉਹ ਗਾਣਾ ਕਿੰਨ ਕਿੰਨੇ ਚੱਲਦੇ ਨੇ ਸਾਹਿਬ, ਬਹੁਤ ਕੁਝ ਚੱਲਦਾ ਵਿੱਚ।
ਜੀ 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 ਜੀ। ਜੀ ਜੀ ਜੀ। ਹੂੰ ਹੂੰ ਹੂੰ।
ਤਾਂ ਦਲਜੀਤ ਨੇ ਆਪਣੀਆਂ ਚੰਗੀਆਂ ਸੁਣਾਈਆਂ ਨੇ ਉੱਥੇ, ਹੁਣ ਕੋਈ ਸੁਣੇ ਤੇ ਤਾਂ ਹੀ ਆ।
ਬਿਲਕੁਲ। ਹੂੰ ਹੂੰ ਹੂੰ।
ਵੈਸੇ ਇਹ ਕੰਮ ਚੱਲਦਾ ਹੀ ਰਹਿਣਾ ਜੀ। ਆ ਆਪਣੇ ਇੱਥੇ ਪੰਜਾਬ 'ਚ ਕਹਿੰਦੇ ਸਨ, ਹਾਈ ਕੋਰਟ ਨੇ ਵੀ ਕਿਹਾ ਕਿ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਗੀਤ ਜਿਹੜੇ ਆ ਉਹ ਬੰਦ ਹੋਣੇ ਚਾਹੀਦੇ, ਹੋ ਗਏ ਆ।
ਜੀ। ਹੂੰ ਹੂੰ। ਜੀ।
ਤੁਸੀਂ ਆ ਦੇਖ ਲਓ, ਮੈਂ ਹੁਣ ਨਾਂ ਨਹੀਂ ਲੈਣਾ, ਆ ਉਹਨਾਂ ਕਲਾਕਾਰਾਂ ਨੇ ਤੇ ਮੇਰੇ ਖਿਆਲ ਦੇ ਨਾਲ ਤਿੰਨ ਤਿੰਨ ਵਾਰੀ ਚਾਰ ਚਾਰ ਵਾਰੀ ਹਥਿਆਰਾਂ ਦੇ ਨਾਮ ਲੈ ਕੇ ਗੀਤ ਗਾ ਦਿੱਤੇ ਨੇ ਸਾਰਾ।
ਕੌਣ ਸੁਣੂਗਾ? ਜੀ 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 ਬਿਲਕੁਲ।
ਹੁਣ ਤੇ ਮਤਲਬ ਕਿ ਜ਼ਿੰਮੇਵਾਰੀਆਂ ਲੈਣ ਵਾਲੇ ਗੀਤ ਚੱਲਦੇ ਪਏ ਕਿ ਤੂੰ ਜ਼ਿੰਮੇਵਾਰੀ ਲੈ ਲਈ ਹੈ, <laughs> ਤੋ ਇਹੋ ਜਿਹਾ ਕੰਮ ਚੱਲਦਾ ਹੀ ਹੈ
ਹੂੰ ਹੂੰ ਹੂੰ। ਬਿਲਕੁਲ ਮਿੰਟੂ ਜੀ, ਇਹ ਚੀਜ਼ਾਂ ਖੈਰ ਇੱਥੇ ਮਿੱਤਰ ਵੀ ਕਹਿ ਰਹੇ ਨੇ, ਬੱਲੀ ਸਾਹਿਬ ਵੀ ਕਹਿ ਰਹੇ ਨੇ, ਹੋਰ ਵੀ ਕਹਿੰਦੇ ਕਿ ਜਿਹੜੀ ਚੀਜ਼ 'ਤੇ ਰੋਕਥਾਮ ਲੱਗਦੀ ਹੈ ਨਾ, ਜਿਹੜੀ ਚੀਜ਼ ਨੂੰ ਰੋਕਿਆ ਜਾਂਦਾ, ਘੁੱਟਿਆ ਨੱਪਿਆ ਜਾਂਦਾ, ਉਹ ਸਗੋਂ ਜ਼ਿਆਦਾ ਪ੍ਰਫੁੱਲਤ ਹੁੰਦੀ ਹੈ, ਉਹਦੀਆਂ ਸਰਚਾਂ ਵੀ ਵੱਧ ਜਾਂਦੀਆਂ ਅਤੇ ਉਹਦਾ ਲੋਕਾਂ 'ਚ ਕਰੇਜ਼ ਵੀ ਵੱਧ ਜਾਂਦਾ ਹੈ ਨਾ।
ਜੀ।
ਜੀਤਾ ਜੀ ਕਹਿ ਰਹੇ ਨੇ ਭਾਈ ਫਿਰ ਹੋਟਲਸ ਦੇ ਵਿੱਚ ਲੋਕ ਪੀਣ ਲੱਗ ਜਾਂਦੇ, ਕਿਉਂਕਿ ਹੋਟਲਸ ਦੇ ਵਿੱਚ ਲੋਕਾਂ ਕੋਲੇ ਜਿਹੜੇ ਲਾਇਸੈਂਸ ਹੁੰਦੇ ਆ, ਬੈਨੀਪਾਲ ਸਾਹਿਬ ਦੱਸ ਰਹੇ ਨੇ ਕਿ ਅਮਨ ਅਰੋੜਾ ਪ੍ਰੈਸ ਕਾਨਫਰੰਸ ਕਰ ਰਹੇ ਨੇ ਅੱਜ ਰਾਜਾ ਵੜਿੰਗ ਦੇ ਮੈਟਰ ਨੂੰ ਲੈ ਕੇ। ਆਪਾਂ ਜੀ ਗੱਲਬਾਤ ਕਰਦੇ ਹਾਂ ਇਹਨਾਂ ਚੀਜ਼ਾਂ ਤੇ ਵੀ, ਦੋਸਤਾਂ ਦੇ ਕੁਝ ਸੁਝਾਅ ਵੀ ਆ ਰਹੇ ਆ, ਅਸੀਂ ਵਾਰੀ-ਵਾਰੀ ਇਹਨਾਂ ਨੂੰ ਦੇਖਾਂਗੇ ਬਾਈ ਜੀ। ਬਿਲਕੁਲ ਨਛੱਤਰ ਗਿੱਲ ਦੇ ਗਾਣੇ ਵੀ ਚੱਲਦੇ ਹੁੰਦੇ ਸੀ। ਖੈਰ ਮਿੰਟੂ ਜੀ ਆਪਾਂ ਹੁਣ
ਜੀ। ਨਛੱਤਰ ਗਿੱਲ ਦਾ ਤਾਂ ਹਾਲੇ ਵੀ ਇੱਕ ਗੀਤ ਚੱਲਦਾ। ਨਛੱਤਰ ਗਿੱਲ ਮਤਲਬ ਕਿ ਉਹਨੂੰ ਨਾ ਅਕਸਰ ਯਾਦ ਕਰ ਲਿਆ ਜਾਂਦਾ, ਹਰ ਅੱਖ ਵਿੱਚੋਂ ਵਗਣ ਘਰਾਲਾਂ।
ਹੂੰ ਆਓ ਹਾਂਜੀ ਹਾਂਜੀ
ਉਹ ਜਦੋਂ ਕੋਈ ਸਟੰਟ ਸਟੁੰਟ ਕਰਦਾ, ਕੋਈ ਮੋਟਰਸਾਈਕਲ ਟੇਢਾ ਮੇਢਾ, ਉਹ ਨਾਲ ਦੀ ਨਾਲ ਕਹਿੰਦੇ ਨਛੱਤਰ ਗਿੱਲ ਆਉਣ ਵਾਲਾ ਹੀ ਆ।
ਹੂੰ ਹੂੰ ਗਾਣਾ ਲਾ।
ਤਾਂ ਮਤਲਬ ਕਿ ਉਹਨੂੰ ਬਹੁਤ ਯਾਦ ਕੀਤਾ ਜਾਂਦਾ ਨਛੱਤਰ ਗਿੱਲ ਨੂੰ ਸਰ।
ਜੀ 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 ਸਨੀ ਚੀਮਾ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ। ਸਾਰੇ ਦੋਸਤਾਂ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਦੇ ਸੁਝਾਅ ਆ ਰਹੇ ਨੇ, ਅਸੀਂ ਜ਼ਰੂਰ ਉਹਨਾਂ 'ਤੇ ਗੱਲਬਾਤ ਵੀ ਕਰਾਂਗੇ ਤੇ ਉਹਨਾਂ ਨੂੰ ਦੇਖਾਂਗੇ ਵੀ। ਆਪਾਂ ਮਿੰਟੂ ਜੀ ਗਾਣਿਆਂ ਤੋਂ ਥੋੜ੍ਹਾ ਜਿਹਾ ਅੱਗੇ ਨੂੰ ਚੱਲੀਏ, ਖਬਰਾਂ ਵਾਲੇ ਪਾਸੇ ਨੂੰ ਆ ਜਾਈਏ। ਆਪਾਂ ਪਿਛਲੇ ਦਿਨ ਦੇਖਿਆ ਕਿ ਬਹੁਤ ਇਹ ਗੱਲਬਾਤ ਹੁੰਦੀ ਰਹੀ ਸੁਖਬੀਰ ਬਾਦਲ ਦੇ ਅਸਤੀਫੇ ਦੇ ਬਾਰੇ ਕਿ ਭਾਈ ਉਹ ਪ੍ਰਧਾਨਗੀ ਤੋਂ ਅਸਤੀਫਾ ਦੇਣ, ਹੈ ਨਾ। ਵਿਰੋਧੀਆਂ ਨੇ ਅਸਤੀਫਾ ਮੰਗਿਆ ਵੀ, ਹੁਣ ਅਸਤੀਫਾ ਆ ਗਿਆ। ਉਹਦੇ ਵਿੱਚ ਮਿੰਟੂ ਜੀ ਕਈ ਸਾਰੇ ਸਵਾਲ ਹੀ ਖੜ੍ਹੇ ਹੋ ਗਏ ਕਿ ਇਹ ਸਾਰੀ ਪਿੱਛੇ ਦੀ ਜਿਹੜੀ ਪਿੱਠ ਭੂਮੀ ਆ ਜਾਂ ਇਹ ਫੈਸਲਾ ਆਉਣ ਤੱਕ ਦੀ ਸਾਰੀ ਗੱਲਬਾਤ ਕਿਵੇਂ ਹੋਈ, ਕੀ ਸੋਚ ਵਿਚਾਰ ਇਹਦੇ ਪਿੱਛੇ ਹੋਇਆ ਜਾਂ ਫਿਰ ਇਹਦਾ ਕੋਈ ਹੋਰ ਕਾਰਨ ਵੀ ਰਿਹਾ।
ਦੇਖੋ ਗੱਲ ਇਹ ਆ ਕਿ ਅਸਤੀਫਾ ਇੱਕ ਆਇਆ, ਉਸ ਤੋਂ ਬਾਅਦ ਅਸਤੀਫੇ ਆ ਰਹੇ ਨੇ।
ਅਸਤੀਫੇ ਆ ਰਹੇ ਨੇ, ਬਿਲਕੁਲ।
ਐਨ ਕੇ ਸ਼ਰਮਾ ਥੋੜੀ ਦੇਰ ਪਹਿਲਾਂ ਅਸਤੀਫਾ ਦੇ ਗਏ ਨੇ ਜੀ।
ਹੂੰ ਜੀ ਜੀ ਜੀ
ਤੇ ਦੂਜੀ ਗੱਲ ਇਹ ਆ ਕਿ ਝਿੰਜਰ ਸਾਹਿਬ ਨੂੰ ਮੈਂ ਦੇਖ ਰਿਹਾ ਸੀਗਾ, ਜਿਹੜੇ ਇਹਨਾਂ ਦੇ ਯੂਥ ਦੇ ਹੈਗੇ ਨੇ ਆਗੂ, ਉਹ ਜਾ ਕੇ ਕਾਰਜਕਾਰੀ ਪ੍ਰਧਾਨ ਨੂੰ ਕਹਿ ਰਹੇ ਆ ਕਿ ਫਿਰ ਸਾਡਾ ਵੀ ਅਸਤੀਫਾ ਆਇਆ ਸਮਝੋ।
ਹੂੰ ਜੀ
ਮਤਲਬ ਕਿ ਅਸਤੀਫਿਆਂ ਦੀ ਤੇ ਲੜੀ ਬੜੀ ਲੰਮੀ ਹੋ ਗਈ ਆ, ਝੜੀ ਲੱਗ ਗਈ ਆ ਇੱਕ ਤਰ੍ਹਾਂ ਨਾਲ ਕਹਿ ਲਓ।
ਲਾਈਨ ਲੱਗੀ ਹੈ ਜੀ, ਝੜੀ ਲੱਗੀ ਬਿਲਕੁਲ।
ਦਰਅਸਲ ਕੀ ਆ, ਜਿਹੜੀ ਮੇਰੀ ਜਾਣਕਾਰੀ, ਤੁਹਾਨੂੰ ਯਾਦ ਹੋਣਾ, ਦੋ ਚੀਜ਼ਾਂ ਆਪਾਂ ਕਹੀਆਂ ਸੀਗੀਆਂ, ਦੋ ਮੀਟਿੰਗਾਂ ਦਾ ਜ਼ਿਕਰ ਕੀਤਾ ਸੀਗਾ।
ਹੂੰ ਬਿਲਕੁਲ।
ਲੰਗਾਹ ਵਾਲੀ ਮੀਟਿੰਗ ਸਭ ਤੋਂ ਪਹਿਲਾਂ ਆਪਾਂ ਗੱਲ ਕਹੀ ਸੀਗੀ ਤੁਹਾਡੇ ਸਾਹਮਣੇ, ਚਲੋ ਉਹ ਵੀ ਆ ਜਾਣੀ ਆ, ਉਹ ਆ ਹੀ ਗਈ ਆ ਹੁਣ।
ਹੂੰ ਜੀ।